ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉਤਮ ਨੀਚ ਨ ਮੱਧਮ, ਹਰ ਸਰਣਾਗਤ ਹਰ ਕੇ ਲੋਗ।
ਐ ਜੀ ਨਾ ਹਮ ਉੱਤਮ ਨੀਚ ਨ ਮੱਧਮ, ਇੱਥੇ ਵਿਸਰਾਮ। ਹਰ ਸਰਣਾਗਤ ਹਰ ਕੇ ਲੋਗ।
ਨਾਮ ਰਤੇ ਕੇਵਲ ਬੈਰਾਗੀ, ਸੋਗ ਵਿਜੋਗ ਵਿਸਰਜਿਤ ਭੋ ਰੋਗ।
ਹਾਂ, ਵਿਸਰਜਿਤ ਉਚਾਰਨ ਕਰਨਾ, ਬੱਬੇ ਤੋਂ ਡੈਸ਼ ਦੇ ਕੇ ਵਿਸਰਜਿਤ ਨਹੀਂ ਕਹਿਣਾ ਹੈ।
ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ,
ਭਾਈ ਰੇ ਗੁਰ ਕਿਰਪਾ ਤੇ
ਭਗਤ ਠਾਕੁਰ ਕੀ ਸਤਿਗੁਰ ਵਾਕ, ਸਤਿਗੁਰ ਵਾਕ ਹਿਰਦੈ ਹਰ ਨਿਰਮਲ।
ਸਤਿਗੁਰ ਵਾਕ ਹਿਰਦੈ ਹਰ ਨਿਰਮਲ। ਹਾਂਜੀ।
ਸਤਿਗੁਰ ਵਾਕ ਹਿਰਦੈ ਹਰ ਨਿਰਮਲ, ਨਾ ਜਮ ਕਾਨ ਨਾ ਜਮ ਕੀ ਬਾਕੀ। ਰਹਾਉ। ਹਰ ਗੁਣ ਰਸਨ ਰਵਹਿ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬ੍ਰਿਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਘਰੀ।
ਹਾਂ, ਕੱਕਾ ਉਚਾਰਨ ਕਰਨਾ। ਆਮ ਕਈ ਮੇਕ ਘਰੀ ਕਹਿ ਜਾਂਦੇ ਹਨ, ਮੇਕ ਮੇਕ ਇਸ ਤਰ੍ਹਾਂ ਪੂਰਾ ਕੱਕਾ ਬੋਲਣਾ ਹੈ। ਬਿਨ ਹਰ ਨਾਮ ਬ੍ਰਿਥਾ ਜਗ ਜੀਵਨ, ਇੱਥੇ ਵਿਸਰਾਮ। ਹਰ ਬਿਨ, ਇੱਥੇ ਠਮਕ, ਨਿਹਫਲ ਮੇਕ ਘਰੀ।
ਐ ਜੀ ਖੋਟੇ ਠੌਰ ਨਾਹੀ ਘਰ ਬਾਹਰ,
ਐ ਜੀ ਖੂਟੇ ਠੌਰ ਨਾਹੀ ਘਰ ਬਾਹਰ।
ਨਿੰਦਕ ਗਾਤ ਨਹੀਂ ਕਾਈ।
ਨਿੰਦਕ ਗਤ ਨਹੀਂ ਗਾਈ।
ਰੋਸ ਕਰੈ ਪ੍ਰਭ ਬਖਸ਼ ਨ ਮੇਟੈ, ਨਿਤ ਨਿਤ ਚੜੈ ਸਵਾਈ। ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰਾ ਠਾਕੁਰ ਆਪ ਦਿਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨ ਭਾਈ। ਐ ਜੀ ਸਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਧੂਆ ਰਾਈ।
ਹਾਂ, ਬਿਲਮ ਨਾ ਅਦੁਆ ਰਾਈ, ਅਦੁਆ ਹੀ ਉਚਾਰਨ ਕਰਨਾ, ਅਧੂਆ ਨਹੀਂ ਕਹਿ ਦੇਣਾ।
ਆਨੰਦ ਮੂਲ ਨਾਥ ਸਿਰ ਨਾਥਾ,
ਆਨੰਦ ਮੂਲ ਨਾਥ ਸਿਰ ਨਾਥਾ।
ਆਨੰਦ ਮੂਲ ਨਾਥ ਸਿਰ ਨਾਥਾ।
ਨਾਥ ਸਿਰ ਨਾਥਾ, ਨਾਥ ਸਿਰ ਨਾਥਾਂ ਦੇ ਸਿਰਾਂ ਸ਼੍ਰੋਮਣੀ ਨਾਥ।
ਸਤਿਗੁਰ ਮੇਲ ਮਿਲਾਈ। ਐ ਜੀ ਸਦਾ ਦਇਆਲ ਦਇਆ ਕਰ ਰਵਿਆ, ਗੁਰਮਤਿ ਭ੍ਰਮਣ ਚੁਕਾਈ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਹਰ ਜਲ ਨਿਰਮਲ ਮਨ ਇਸਨਾਨੀ, ਮੱਜਣ ਸਤਿਗੁਰ ਭਾਈ। ਪੁਨਰਪ ਜਨਮ ਨਾਹੀ ਜਨ ਸੰਗਤ।
ਇਹ ਵੀ ਠਮਕ ਧਿਆਨ ਨਾਲ ਲਾਉਣੀ ਹੈ। ਪੁਨਰਪ ਜਨਮ ਨਾਹੀ ਜਨ ਸੰਗਤ ਨਾਹੀ ਜਨ ਸੰਗਤ ਨਹੀਂ ਕਹਿਣਾ।
ਪੁਨਰਪ ਜਨਮ ਨਾਹੀ ਜਨ ਸੰਗਤ ਜੋਤੀ ਜੋਤ ਮਿਲਾਈ। ਤੂੰ ਵੱਡ ਪੁਰਖ ਅਗੰਮ ਸਰੋਵਰ।
ਤੂੰ ਵੱਡ ਪੁਰਖ ਅਗੰਮ ਸਰੋਵਰ।
ਹਮ ਪੰਖੀ ਤੋਜ ਮਾਹੀ। ਨਾਨਕ ਨਾਮ ਨਿਰੰਜਨ ਦੀਜੈ ਜੁਗ ਜੁਗ ਸ਼ਬਦ ਸਲਾਹੀ।
ਗੂਜਰੀ ਮਹੱਲਾ ਪਹਿਲਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ ਅਰ ਅਰਦਤਿਅੰ
ਰਾਧ ਤਿੰਨ
ਹੈ ਆਰਾਧ ਨਹੀਂ, ਸ਼ੁੱਧ ਬੋਲੋ ਜੀ।
ਸਚ ਪਿਆਸ ਪਰਮ ਹਿਤੰ।
ਭਗਤ ਪ੍ਰੇਮ ਆਰਾਧਿਤੰ, ਆਰਾਧਿਤੰ
ਦਿੱਤੰ
ਇਉਂ ਬੋਲਣਾ, ਆਰਾਧਿਤੰ ਐ ਬੋਲਣਾ ਇਕੱਠੇ।
ਬਿਲਲਾਪ ਬਿਲਲ ਬੇਨੰਤੀਆ।
ਹਾਂ, ਭਗਤ ਪ੍ਰੇਮ ਆਰਾਧਿਤੰ, ਇੱਥੇ ਵਿਸਰਾਮ।
ਪੜਤ ਪ੍ਰੇਮ
ਸੱਚ ਪਿਆਸ ਪਰਮ ਹਿਤੰ, ਹਿਤੰ ਪੋਲਾ ਹੀ ਬੋਲਣਾ।
ਬਿਲਲਾਪ ਬਿਲਲ ਬੇਨੰਤੀਆ।
ਦੋਵੇਂ ਲੱਲੇ। ਬਿਲ ਲਾਪ ਬਿਲਲ ਬਿਨੰਤੀਆ।
ਸੁਖ ਭਾਏ ਚਿਤ ਹਿਤੰ।
ਹਾਂ, ਸੁਖ ਭਾਇ ਚਿਤ ਹਿਤੰ।
ਜਪ ਮਨ ਨਾਮ ਹਰ ਸਰਣੀ ਸੰਸਾਰ ਸਾਗਰ ਤਾਰ ਤਾਰਣ RAM ਨਾਮ ਕਰ ਕਰਣੀ ਰਹਾਉ।
ਸੰਸਾਰ ਸਾਗਰ ਤਾਰ ਤਾਰਨ, ਇੱਥੇ ਵਿਸਰਾਮ ਹੈ। ਰਾਮ ਰਾਮ ਨਾਮ, ਇਹ ਰਾਮ ਨਾਮ ਨਹੀਂ ਕਹਿ ਦੇਣਾ, ਰਾਮ ਨਾਮ ਇੱਥੇ ਠਮਕ, ਕਰ ਕਰਨੀ ਰਹਾਉ।
ਏ ਮਨ ਮਿਰਤ ਸੁਭ ਚਿੰਤੰ ਗੁਰ ਸ਼ਬਦ ਹਰ ਰਮਣੰ।
ਏ ਮਨ ਮਿਰਤ ਸੁਭ ਚਿੰਤੰ ਗੁਰ ਸ਼ਬਦ ਹਰ ਰਮਣੰ।
ਮਤ ਤਤ ਗਿਆਨੰ ਕਲਿਆਣ ਨਿਧਾਨੰ ਹਰ ਨਾਮ ਮਨ ਰਮਣੰ।
ਮਤ ਤਤ ਗਿਆਨੰ ਕਲਿਆਣ ਨਿਧਾਨੰ, ਇੱਥੇ ਵਿਸਰਾਮ। ਹਰ ਨਾਮ ਮਨ ਰਮਣੰ।
ਚਲ ਚਿਤ ਵੇਤ ਭ੍ਰਮਾ ਭ੍ਰਮੰ ਜਗ ਮੋਹ ਮਗਨ ਹਿਤੰ।
ਆਏ ਵਿਸਰਾਮ ਵੀ ਧਿਆਨ ਨਾਲ ਉਚਾਰਨ ਕਰਨਾ ਹੈ। ਚੱਲ ਚੱਲ ਚਿਤ ਵਿਤ ਭਰਮਾ ਭਰਮੰ, ਇੱਥੇ ਵਿਸਰਾਮ। ਜਗ ਇੱਥੇ ਯਮਕ, ਮੋਹ ਮਗਨ ਹਿਤੰ।
ਥਿਰ ਨਾਮ ਭਗਤ ਦ੍ਰਿੜੰ ਮਤੀ।
ਮਤੀ ਦਿੜੰ ਨਹੀਂ ਹੈ, ਦਿੜੰ ਮਤੀ।
ਦਿੜੰ ਦਿੜੰਗਮਤੀ।
ਥਿਰ ਨਾਮ ਭਗਤ ਦ੍ਰਿੜੰ ਮਤੀ ਗੁਰਵਾਕ ਸ਼ਬਦ ਰਤੰ। ਪਰਮਾਤ ਭਰਮ ਨ ਚੂਕਈ ਜਗ ਜਨਮ ਬਿਆਦ ਪਖੰ।
ਖਪੰ।
ਖਪੰ ਅਸਥਾਨ ਹਰ ਨਿਹ ਕੇਵਲੰ ਸਤ ਮਤੀ ਸਤ ਮਤੀ ਨਾਮ ਤਪੰ। ਇਹੋ ਜਗ ਮੋਹ ਹੇਤ ਵਿਆਪਤੰ।
ਇਹੋ ਨਹੀਂ ਕਹਿਣਾ, ਈੜੀ ਲਾਂ ਹਾਹੇ ਹੋੜਾ ਹੁੰਦਾ, ਪਹਿਲਾਂ ਵੀ ਦੱਸਿਆ, ਈੜੀ ਸਿਹਾਰੀ ਹਾਹੇ ਔਂਕੜ, ਇਹੋ ਛੇਤੀ ਬੋਲਣਾ।
ਇਹੋ ਜਗ ਮੋਹ ਹੇਤ ਵਿਆਪਿਤੰ।
ਦੁਖ ਅਧਿਕ ਜਨਮ ਮਰਣੰ ਭਜ ਸਰਣ ਸਤਿਗੁਰ ਊਬਰਹਿ।
ਭੱਜ ਸਰਣ ਸਤਗੁਰ, ਇੱਥੇ ਠਮਕ ਲਾ ਕੇ ਫੇਰ ਬੋਲਣਾ ਊਬਰ ਹੈ, ਬਚ ਜਾਏਗਾ। ਸਤਗੁਰ ਊਬਰ ਹੈ ਨਹੀਂ ਕਹਿਣਾ।
ਭਜ ਸਤਿਗੁਰ।
ਹਾਂ, ਭੱਜ ਸਰਣ ਸਤਗੁਰ, ਭੱਜ ਕਸ ਕੇ ਬੋਲਣਾ ਹੈ। ਊਬਰ ਹੈ, ਇੱਥੇ ਵਿਸਰਾਮ ਹੈ।
ਭਜ ਸਰਣ ਸਤਿਗੁਰ ਊਬਰਹਿ ਹਰ ਨਾਮ ਰਿਦ ਰਮਣੰ। ਗੁਰਮਤਿ ਨਿਸ਼ਚਲ ਮਨ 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 ਮਨੰ ਸਹਿਜ ਵਿਚਾਰੰ।
ਗੁਰਮਤ ਨਿਹਚਲ, ਇੱਥੇ ਠਮਕ, ਮਨ ਮਨ, ਇੱਥੇ ਵਿਸਰਾਮ ਹੈ। ਗੁਰਮਤ ਨਿਹਚਲ ਮਨ ਮਨ ਮਨੰ ਸਹਿਜ ਵਿਚਾਰੰ।
ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ।
ਸੋ ਮਨ ਨਿਰਮਲ, ਇੱਥੇ ਠਮਕ, ਜਿਤ ਸਾਚ ਅੰਤਰ, ਇੱਥੇ ਵਿਸਰਾਮ, ਗਿਆਨ ਰਤਨ ਸਾਰੰ।
ਭੈ ਭਾਇ ਭਗਤ ਤਰ ਭਵ ਜਲ ਮਨਾ ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ ਇਹੋ ਸਰੀਰ ਤਉ ਸਰਣੀ ਲਬ ਲੋਭ ਲਹਿਰ ਨਿਵਾਰੰ।
ਲਬ ਲੋਭ ਲਹਿਰ ਨਿਵਾਰਣੰ, ਨਿਵਾਰਣੰ ਪਦ ਤੋਂ ਪਹਿਲਾਂ ਵੀ ਠਮਕ ਲਾ ਦੇਣੀ ਹੈ। ਨਿਵਾਰਣੰ ਤੇ ਵਿਸਰਾਮ ਹੈ।
ਹਰ ਨਾਮ ਰਾਸ ਮਨੰ ਮਨ ਮਾਰ ਤੁਹੀ ਨਰੰਜਨਾ।
ਹਾਂ, ਤੁਹੀ ਉਚਾਰਨ ਕਰਨਾ। ਮਨ ਮਾਰ ਤੁਹੀ ਨਿਰੰਜਨਾ।
ਕਹੋ ਨਾਨਕਾ ਸਰਣੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।